ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ। ਤੇ ਅੱਜ ਦੀ ਜਿਹੜੀ ਕਹਾਣੀ ਆ, ਇਹ ਹੁਣ ਤੋਂ ਸਿਰਫ ਕੁਝ ਮਹੀਨੇ ਪੁਰਾਣੀ ਆ। ਇੰਟਰਨੈਟ ਦੇ ਉੱਪਰ ਇਹ ਜਿਹੜਾ ਇਨਸੀਡੈਂਟ ਹੈਗਾ, ਜਿੱਥੇ ਜਾ ਕੇ ਇਨਸੀਡੈਂਟ, ਇਹ ਕਹਾਣੀ ਖਤਮ ਹੁੰਦੀ ਆ ਤੇ ਇੱਕ ਇਨਸਾਨ ਦੀ ਜ਼ਿੰਦਗੀ ਖਤਮ ਹੁੰਦੀ ਆ। CCTV footage ਦੇ ਵਿੱਚ ਉਹ ਇਨਸੀਡੈਂਟ ਕੈਦ ਹੋਇਆ। YouTube ਦੇ ਉੱਪਰ ਹਰ ਜਗ੍ਹਾ ਦੇ ਉੱਪਰ ਇਹ ਫੈਲਿਆ, ਲੱਖਾਂ ਕਰੋੜਾਂ ਲੋਕਾਂ ਨੇ ਇਹਨੂੰ ਦੇਖਿਆ। ਬਹੁਤ ਹੀ ਮਤਲਬ ਦੁਖਦਾਈ ਘਟਨਾ ਸੀ, ਮੈਂ ਵੀ ਦੇਖੀ ਆ ਇਹ। ਤੇ ਇੱਕ ਇਹੋ ਜਿਹਾ ਕੇਸ ਹੁਣ ਤਾਂ ਕਹਿ ਹੀ ਨਹੀਂ ਸਕਦੇ, ਹੁਣ ਤਾਂ ਇੱਕ ਕੇਸ ਤੋਂ ਬਾਅਦ ਅਗਲਾ ਕੰਟੀਨਿਊਸਲੀ ਆਈ ਜਾ ਰਹੇ ਆ। ਤੇ ਹੁਣ ਕੀ ਹੈਗੀ ਹੈ ਇਹ ਕਹਾਣੀ ਕ੍ਰਿਤੀ ਕੁਮਾਰੀ ਕੇਸ ਬੰਗਲੌਰ ਦਾ, ਕੀ ਸੀ ਸਾਰਾ ਇਹ ਸਭ ਕੁਝ, ਕੌਣ ਸੀ ਕ੍ਰਿਤੀ, ਕੀ ਹੋਇਆ ਉਹਦੇ ਨਾਲ, ਤੇ ਅੱਜ ਦੀ ਇਸ ਕਹਾਣੀ ਦੇ ਵਿੱਚ ਆਪਾਂ ਗੱਲ ਕਰਾਂਗੇ ਇਸ ਚੀਜ਼ ਦੀ। ਇੱਕ ਸਿੰਪਲ ਮਿਡਲ ਕਲਾਸ ਫੈਮਿਲੀ ਦੇ ਵਿੱਚ ਜਨਮ ਹੁੰਦਾ ਕ੍ਰਿਤੀ ਦਾ। ਸ਼ੁਰੂ ਤੋਂ ਹੀ ਪੜ੍ਹਨ ਦੇ ਵਿੱਚ ਕੁਝ ਜ਼ਿਆਦਾ ਹੁਸ਼ਿਆਰ, ਕੁਝ ਬੱਚੇ ਹੁੰਦੇ ਜਿਹੜੇ ਬਹੁਤ ਜ਼ਿਆਦਾ ਇੰਟੈਲੀਜੈਂਟ ਹੁੰਦੇ ਆ, ਤੇ ਕ੍ਰਿਤੀ ਉਹਨਾਂ ਦੇ ਵਿੱਚੋਂ ਇੱਕ ਸੀਗੀ। ਤੇ ਮਾਂ-ਬਾਪ ਨੂੰ ਵੀ ਜਦੋਂ ਹੌਲੀ-ਹੌਲੀ ਪਤਾ ਲੱਗਦਾ ਕਿ ਹਾਂ, ਕੁਝ ਕਲਾਸਾਂ ਦੇ ਵਿੱਚ ਹੀ ਕਿ ਸਾਡਾ ਇਹ ਬੱਚਾ ਬਹੁਤ ਹੁਸ਼ਿਆਰ ਆ, ਤਾਂ ਉਹਨਾਂ ਦੀਆਂ ਵੀ ਉਮੀਦਾਂ ਵਧਣੀਆਂ ਸ਼ੁਰੂ ਹੋ ਜਾਂਦੀਆਂ, ਲੈਵਲ ਵਧਣਾ ਸ਼ੁਰੂ ਹੋ ਜਾਂਦਾ। ਤੇ ਪਰ ਕ੍ਰਿਤੀ ਉਹਨਾਂ ਸਾਰਿਆਂ ਦੇ ਉੱਪਰ ਖਰਾ ਉਤਰਦੀ ਆ ਹਮੇਸ਼ਾ। ਸਕੂਲ ਦੇ ਵਿੱਚ ਬਹੁਤ ਚੰਗੇ ਨੰਬਰ, ਫਿਰ ਪਲੱਸ 1 ਪਲੱਸ 2 ਦੇ ਵਿੱਚ ਬਹੁਤ ਚੰਗੇ ਨੰਬਰ, ਫਿਰ ਉਹ ਗ੍ਰੈਜੂਏਸ਼ਨ ਕਰਦੀ ਆ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਕ੍ਰਿਤੀ MBA ਕਰਦੀ ਆ। MBA ਵੀ ਕਰਦੀ ਇੰਡੀਆ ਦੇ ਇੱਕ ਬਹੁਤ ਵੱਡੇ ਕਾਲਜ ਤੋਂ। ਤੇ ਪਰ ਭਾਵੇਂ ਇੰਨਾ ਸਾਰਾ ਕੁਝ ਕਰ ਚੁੱਕੀ ਆ, ਉਹ ਇੰਨੀ ਇੰਟੈਲੀਜੈਂਟ ਆ, ਪਰ ਹਾਲੇ ਤੱਕ ਵੀ ਉਹ ਇੱਕ ਤਰ੍ਹਾਂ ਨਾਲ ਇੱਕ ਘਰੇਲੂ ਕੁੜੀ ਆ। ਉਹਦੀ ਹਾਲੇ ਤੱਕ ਦੀ ਜਿਹੜੀ ਜ਼ਿੰਦਗੀ ਹੈਗੀ ਆ, ਉਹ ਸਿਰਫ ਲੰਘੀ ਆ ਆਪਣੇ ਮਾਂ-ਬਾਪ ਦੇ ਨਾਲ ਤੇ ਆਪਣੇ ਰਿਸ਼ਤੇਦਾਰਾਂ ਦੇ ਨਾਲ। ਕਦੇ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਨਹੀਂ ਉਹਦੇ ਹੋਇਆ ਕਿ ਉਹ ਕਿਤੇ ਇਕੱਲੀ ਰਹੀ ਹੋਵੇ ਬਾਹਰ ਕਦੇ, ਕਿਉਂਕਿ MBA ਵੀ ਕੀਤੀ ਤਾਂ ਉਹ ਜਿਹੜਾ ਕਾਲਜ ਸੀ ਉਹ ਵੀ ਇੰਨਾ ਕੋਈ ਦੂਰ ਨਹੀਂ ਸੀਗਾ, ਤੇ ਉੱਥੇ ਵੀ ਦਿਨੇ ਜਾਣਾ ਤੇ ਸ਼ਾਮ ਨੂੰ ਮੁੜ ਆਉਣਾ ਵਾਪਸ। ਪਰ ਹੁਣ ਜ਼ਿੰਦਗੀ ਦਾ ਇੱਕ ਨਵਾਂ ਚੈਪਟਰ ਸ਼ੁਰੂ ਹੋਣ ਜਾਊਗਾ। MBA ਕੀਤੀ ਆ, ਬਹੁਤ ਵਧੀਆ ਨੰਬਰਾਂ ਨਾਲ ਕੀਤੀ ਆ, ਬਹੁਤ ਇੰਡੀਆ ਦੇ ਵੱਡੇ ਕਾਲਜ ਤੋਂ ਕੀਤੀ ਆ। ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਸਟਾਪ ਹੈਗਾ ਉਹ ਕੁਦਰਤੀ ਉਹ ਬੰਗਲੌਰ ਹੋਣਾ ਵਾ, ਕਿਉਂਕਿ ਬੰਗਲੌਰ ਇੰਡੀਆ ਦਾ ਉਹ ਸ਼ਹਿਰ ਹੈਗਾ ਜਿੱਥੇ ਸਭ ਤੋਂ ਜ਼ਿਆਦਾ ਆਪਣੇ ਪੜ੍ਹੇ ਲਿਖੇ ਨੌਜਵਾਨ ਜਾਂਦੇ ਆ ਨੌਕਰੀਆਂ ਦੀ ਤਲਾਸ਼ 'ਚ ਜਾਂ ਆਪਣਾ ਪਰਸਨਲ ਬਿਜ਼ਨਸ ਦੇ ਵਿੱਚ, ਤੇ ਬਹੁਤ ਜ਼ਿਆਦਾ ਗਰੋ ਕਰਦੇ ਆ। ਹੁਣ ਉਸੇ ਤਰ੍ਹਾਂ ਕ੍ਰਿਤੀ ਵੀ ਉੱਥੇ ਪਹੁੰਚਦੀ ਆ। ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਆ ਕਿ ਉਹ ਆਪਣੇ ਮਾਂ-ਬਾਪ ਤੋਂ ਦੂਰ ਰਹਿੰਦੀ ਆ ਤੇ ਇੱਕ ਫਲੈਟ ਲੈਂਦੀ ਆ ਉੱਥੇ ਤੇ ਉੱਥੇ ਰਹਿਣਾ ਸ਼ੁਰੂ ਕਰਦੀ ਆ। ਇੰਟੈਲੀਜੈਂਟ ਆ, ਆਪਣੇ ਕੰਮ ਦਾ ਪਤਾ ਉਹਨੂੰ, ਬੜੀ ਛੇਤੀ ਉਹਨੂੰ ਨੌਕਰੀ ਮਿਲ ਜਾਂਦੀ ਆ, ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ ਕਿਉਂਕਿ ਜਿਹੜੀ ਉਹ MBA ਆ ਉਹ ਇੱਕ ਬਹੁਤ ਵੱਡੇ ਇੰਸਟੀਚਿਊਟ ਤੋਂ ਹੋਈ ਆ, ਤਾਂ ਇਸ ਕਰਕੇ ਜਿਹੜੀ ਸੈਲਰੀ ਆ, ਤਨਖਾਹ, ਉਹ ਬਹੁਤ ਜ਼ਿਆਦਾ ਵਾ। ਤਾਂ ਫਾਈਨਲੀ ਆਪਣਾ ਉਹ ਸੁਪਨਾ ਆਪਣੇ ਘਰਦਿਆਂ ਦਾ ਪੂਰਾ ਕਰ ਦਿੰਦੀ ਆ ਕ੍ਰਿਤੀ, ਤੇ ਆਪਣਾ ਵੀ ਆਪਣੇ ਪੈਰਾਂ ਤੇ ਖੜ੍ਹੇ ਹੋਣ ਦਾ ਤੇ ਆਪਣੇ ਮਾਂ-ਬਾਪ ਨੂੰ ਸਪੋਰਟ ਕਰਨ ਦਾ। ਤੇ ਕ੍ਰਿਤੀ ਜਦੋਂ ਪਹਿਲੀ ਵਾਰ ਘਰੋਂ ਜਾਂਦੀ ਆ ਤੇ ਹੁਣ ਆਪਣੇ ਮਾਪੇ ਨੂੰ ਇਹ ਕਹਿੰਦੀ ਆ ਕਿ ਹੁਣ ਮੈਂ ਤੁਹਾਡੀ ਜ਼ਿੰਮੇਵਾਰੀ ਨਹੀਂ ਤੇ ਤੁਸੀਂ ਮੇਰੀ ਜ਼ਿੰਮੇਵਾਰੀ ਹੋ। ਮਤਲਬ ਇਹ ਮਜ਼ਾਕ ਕਰਦੀ ਆ ਕ੍ਰਿਤੀ। ਤੇ ਇਸ ਤਰ੍ਹਾਂ ਜਿਵੇਂ ਘਰਾਂ ਦੇ ਵਿੱਚ ਮਜ਼ਾਕ ਹੁੰਦੇ ਰਹਿੰਦੇ ਆ ਬੱਚਿਆਂ ਵਿੱਚ ਤੇ ਮਾਪੇ ਦੇ ਵਿੱਚ ਵੀ। ਪਰ ਇੱਕ ਉਹਨੂੰ ਪ੍ਰੋਬਲਮ ਆ ਕ੍ਰਿਤੀ ਨੂੰ, ਉਹ ਸਿਰਫ ਇੱਕ ਛੋਟੀ ਜਿਹੀ ਆ ਕਿ ਉਹਨੂੰ ਇਕੱਲੇ ਰਹਿਣਾ ਪਸੰਦ ਨਹੀਂ, ਉਹਨੂੰ ਆਪਣੇ ਮਾਪੇ, ਆਪਣੇ ਘਰਦਿਆਂ ਦੇ ਨਾਲ ਰਹਿਣਾ ਹੀ ਅੱਜ ਤੱਕ ਆਉਂਦਾ, ਤੇ ਇਸ ਕਰਕੇ ਥੋੜ੍ਹਾ ਜਿਹਾ ਉਹ ਇਕੱਲਾਪਨ ਫੀਲ ਕਰਦੀ ਆ। ਇੰਗਲਿਸ਼ ਜਿਹਨੂੰ ਹੋਮ ਸਿਕਨੈਸ ਕਹਿੰਦੇ ਆ ਕਿ ਘਰ ਦੀ ਯਾਦ ਆਉਂਦੀ ਆ, ਤਾਂ ਉਹ ਚੀਜ਼ਾਂ ਨੇ। ਪਰ ਲਾਈਫ ਬਿਜ਼ੀ ਆ ਬਹੁਤ ਜ਼ਿਆਦਾ, ਸਵੇਰ ਤੋਂ ਸ਼ਾਮ ਘੰਟਿਆਂ ਬੱਧੀ ਦੀ ਸ਼ਿਫਟ ਹੈਗੀ ਆ, ਤਾਂ ਹੌਲੀ ਹੌਲੀ ਕ੍ਰਿਤੀ ਉਸ ਲਾਈਫ ਦੇ ਵਿੱਚ ਐਡਜਸਟ ਹੁੰਦੀ ਆ। ਨਵੀਂ ਦੁਨੀਆ ਹੁੰਦੀ ਆ, ਨਵੇਂ ਲੋਕ ਮਿਲਦੇ ਆ, ਆਫਿਸ 'ਚ ਨਵੇਂ ਲੋਕ ਹੈਗੇ ਆ, ਤੇ ਕ੍ਰਿਤੀ ਇੱਕ ਕਿਉਂਕਿ ਪੜ੍ਹੀ ਲਿਖੀ ਆ, ਕੌਨਫੀਡੈਂਸ ਬਹੁਤ ਜ਼ਿਆਦਾ ਆ ਤੇ ਹਰ ਇੱਕ ਇਨਸਾਨ ਨਾਲ ਉਹਦੀ ਚੰਗੀ ਬਣਦੀ ਆ। ਇੱਕ ਹੋਰ, ਕਈ ਲੋਕਾਂ ਦੇ ਸੁਭਾਅ 'ਚ ਇਹ ਚੀਜ਼ ਹੁੰਦੀ ਆ, ਕਈ ਲੋਕਾਂ ਦੇ ਸੁਭਾਅ ਡਿਫਰੈਂਟ ਹੁੰਦੇ ਆ। ਕਈ ਲੋਕ ਹੁੰਦੇ ਜਿਹੜੇ ਆਪਣੇ ਆਪਣੇ ਤੱਕ ਸੀਮਿਤ ਰਹਿੰਦੇ ਆ ਕਿ ਜੇ ਕਿਸੇ ਨੂੰ ਪ੍ਰੋਬਲਮ ਆ ਤਾਂ ਠੀਕ ਆ, ਉਹਦੀ ਆ। ਕ੍ਰਿਤੀ ਦਾ ਸੁਭਾਅ ਥੋੜ੍ਹਾ ਡਿਫਰੈਂਟ ਆ। ਜੇ ਕਿਸੇ ਨੂੰ ਵੀ ਕੋਈ ਚੀਜ਼ ਲੱਗਦੀ ਆ, ਉਹਨੂੰ ਲੱਗਦਾ ਕਿ ਉਹ ਠੀਕ ਕਰ ਸਕਦੀ ਆ, ਤਾਂ ਉਹ ਇਹ ਚੀਜ਼ ਕਰਦੀ ਆ। ਇੱਕ ਹੁੰਦਾ ਕਿ ਜਿਵੇਂ ਈਰਖਾ ਜਾਂ ਜੈਲਸੀ ਵਗੈਰਾ ਕੁਝ ਲੋਕਾਂ 'ਚ ਹੁੰਦੀ ਆ, ਉਹ ਇਸ ਲੜਕੀ 'ਚ ਬਿਲਕੁਲ ਨਹੀਂ ਹੈਗੀ। ਤਾਂ ਇੱਕ ਜਿਵੇਂ ਆਫਿਸ ਪੋਲਿਟਿਕਸ ਆ, ਉਹ ਨਹੀਂ ਹੈਗਾ। ਤਾਂ ਆਫਿਸ ਦੇ ਵਿੱਚ ਹਰੇਕ ਹੀ ਇਨਸਾਨ ਦੇ ਨਾਲ, ਚਾਹੇ ਲੜਕਾ ਚਾਹੇ ਲੜਕੀ, ਸੀਨੀਅਰ ਜੂਨੀਅਰ, ਵਧੀਆ ਬਣਦੀ ਆ। ਪਰ ਇੱਕ ਲੜਕੀ ਹੋਰ ਹੈਗੀ ਆ ਇਹਦੇ ਆਫਿਸ 'ਚ, ਕਿਉਂਕਿ ਇਹਨਾਂ ਦੋਨਾਂ ਦੀ ਉਮਰ ਸੇਮ ਆ। ਜਦੋਂ ਉਮਰ ਸੇਮ ਹੁੰਦੀ ਆ, ਜੈਂਡਰ ਸੇਮ ਹੁੰਦਾ, ਤੇ ਫਿਰ ਉਹ ਤੁਹਾਡੀਆਂ ਆਦਤਾਂ, ਤੁਹਾਡੀਆਂ ਪਸੰਦ ਆਉਣ ਵਾਲੀਆਂ ਚੀਜ਼ਾਂ, ਪਸੰਦ ਆਉਣ ਵਾਲੇ ਗਾਣੇ, ਪਸੰਦ ਆਉਣ ਵਾਲੀਆਂ ਫਿਲਮਾਂ, ਉਹ ਚੀਜ਼ਾਂ ਜ਼ਿਆਦਾ ਇਕੱਠੀਆਂ ਹੁੰਦੀਆਂ ਨੇ। ਉਹ ਤੁਹਾਡੇ ਕੋਲ ਚੀਜ਼ਾਂ ਜ਼ਿਆਦਾ ਹੁੰਦੀਆਂ ਜਿਨ੍ਹਾਂ ਉੱਪਰ ਤੁਸੀਂ ਗੱਲ ਕਰ ਸਕਦੇ ਹੋ। ਤਾਂ ਇਹ ਦੋ ਲੜਕੀਆਂ ਆਪਸ ਜ਼ਿਆਦਾ ਕਲੋਜ਼ ਹੁੰਦੀਆਂ, ਇਹਨਾਂ ਦੀ ਦੋਸਤੀ ਹੋ ਜਾਂਦੀ ਆ। ਜਿਹੜੀ ਉਹ ਦੂਸਰੀ ਲੜਕੀ ਆ, ਕਿਉਂਕਿ ਉਹ ਵੀ ਬੈਂਗਲੌਰ ਪਹਿਲੀ ਵਾਰੀ ਆਈ ਆ, ਦੋਨਾਂ ਦੀ ਕਹਾਣੀ ਆਲਮੋਸਟ ਸਿਮਿਲਰ ਹੈਗੀ ਆ, ਤੇ ਉਹ ਵੀ ਲੜਕੀ ਅੱਜ ਤੱਕ ਆਪਣੇ ਪਰਿਵਾਰ ਦੇ ਨਾਲ ਹੀ ਰਹੀ ਆ, ਉਹਨੂੰ ਵੀ ਥੋੜ੍ਹੀ ਘਰ ਦੀ ਯਾਦ ਜ਼ਿਆਦਾ ਆਉਂਦੀ ਆ। ਤਾਂ ਇਹਨਾਂ ਦਾ ਜਿਹੜਾ ਬੌਂਡ ਹੈਗਾ, ਦੋਸਤੀ ਆ, ਉਹ ਬੜੀ ਸਟਰੋਂਗ ਹੋ ਜਾਂਦੀ ਆ। ਤੇ ਜਦੋਂ ਦੋ ਨੌਜਵਾਨ ਹੁੰਦੇ ਆ, ਭਾਵੇਂ ਉਹ ਦੋ ਲੜਕੇ ਹੋਣ, ਦੋ ਲੜਕੀਆਂ ਹੋਣ, ਉਹ ਫਿਰ ਆਪਸ 'ਚ ਸਾਰੀਆਂ ਗੱਲਾਂ ਇੱਕ ਦੂਸਰੇ ਨਾਲ ਸ਼ੇਅਰ ਕਰਦੇ ਆ, ਤੇ ਉਸੇ ਤਰ੍ਹਾਂ ਹੀ ਇਹ ਦੋਨੇ ਵੀ ਇੱਕ ਦੂਸਰੇ ਦੇ ਨਾਲ ਗੱਲਾਂ ਸ਼ੇਅਰ ਕਰਦੇ ਆ। ਤੇ ਜਿਹੜਾ ਇੱਕ ਇਕੱਲਾਪਨ ਹੁੰਦਾ, ਉਹ ਹੌਲੀ ਹੌਲੀ ਹੁਣ ਘਟ ਜਾਂਦਾ। ਮਾਂ-ਬਾਪ ਦੀ ਜਗ੍ਹਾ ਉਹ ਦੋਸਤ ਲੈ ਲੈਂਦੇ ਆ, ਕਿਸੇ ਨਾ ਕਿਸੇ ਤਰ੍ਹਾਂ ਉਹ ਕਮੀ ਪੂਰੀ ਹੁੰਦੀ ਆ। ਤੇ ਪਰ ਕ੍ਰਿਤੀ ਆਪਣੇ ਉਸ ਫਲੈਟ ਦੇ ਵਿੱਚ ਜਿੱਥੇ ਰਾਤ ਨੂੰ ਮਤਲਬ ਰਾਤ ਗੁਜ਼ਾਰਨੀ ਆ ਕਿਸੇ ਨੇ, ਤੇ ਉੱਥੇ ਉਹ ਇਕੱਲੀ ਰਹਿੰਦੀ ਆ, ਕਿਉਂਕਿ ਜਿਹੜੀ ਇਹਦੀ ਦੋਸਤ ਹੈਗੀ ਆ, ਉਹਦਾ ਇੱਕ ਬॉयਫ੍ਰੈਂਡ ਆ, ਮੱਧ ਪ੍ਰਦੇਸ਼ ਸਟੇਟ ਤੋਂ ਬਿਲੋਂਗ ਕਰਦਾ, ਅਭਿਸ਼ੇਕ ਉਹਦਾ ਨਾਮ ਆ। ਉਹ ਵੀ ਬੰਗਲੌਰ ਦੇ ਵਿੱਚ ਹੀ ਹੈਗਾ ਤੇ ਉਹ ਵੀ ਉੱਥੇ ਹੀ ਕਿਤੇ ਜੌਬ ਕਰਦਾ। ਤਾਂ ਉਵੇਂ ਹੁੰਦਾ ਜਿਵੇਂ ਦੋਸਤਾਂ 'ਚ ਗੱਲ ਹੁੰਦੀ ਆ ਕਿ ਆਪਣੇ ਰਿਲੇਸ਼ਨ ਬਾਰੇ, ਆਪਣੀ ਗਰਲਫ੍ਰੈਂਡ ਬਾਰੇ ਜਾਂ ਆਪਣੇ ਬॉयਫ੍ਰੈਂਡ ਬਾਰੇ, ਆਪਣੀ ਜਿਹੜੀ ਕੋਈ ਬਹੁਤ ਪੱਕੀ ਸਹੇਲੀ ਹੁੰਦੀ ਹੈ, ਜਾਂ ਜਿਵੇਂ ਲੜਕੇ ਆਪਣਾ ਪੱਕਾ ਦੋਸਤ ਹੁੰਦਾ ਕੋਈ, ਉਹਨੂੰ ਦੱਸਦੇ ਰਹਿੰਦੇ ਆ। ਤਾਂ ਇਸ ਤਰ੍ਹਾਂ ਕ੍ਰਿਤੀ ਨੂੰ ਵੀ ਅਭਿਸ਼ੇਕ ਦੀਆਂ ਗੱਲਾਂ ਥੋੜ੍ਹੀਆਂ ਬਹੁਤ ਪਤਾ ਲੱਗਦੀਆਂ ਰਹਿੰਦੀਆਂ ਕਿ ਠੀਕ ਆ, ਪਰ ਉਹ ਪਰਸਨਲ ਲਾਈਫ ਆ ਉਹਨਾਂ ਦੀ, ਚੱਲੀ ਜਾਂਦਾ ਵਾ। ਹੁਣ ਇਸੇ ਤਰ੍ਹਾਂ ਹੀ ਜ਼ਿੰਦਗੀ ਅੱਗੇ ਵਧੀ ਜਾਂਦੀ ਹੈ। ਪਰ ਇਸ ਜ਼ਿੰਦਗੀ ਦੇ ਵਿੱਚ ਸਪੈਸ਼ਲੀ ਕ੍ਰਿਤੀ ਦੀ ਦੋਸਤ ਦੇ ਲਈ ਤੇ ਹੌਲੀ ਹੌਲੀ ਕ੍ਰਿਤੀ ਦੇ ਲਈ ਵੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਇੱਕਦਮ ਹੀ ਮੋੜ ਆਉਂਦਾ। ਉਹ ਮੋੜ ਉਦੋਂ ਆਉਂਦਾ ਜਦੋਂ ਕ੍ਰਿਤੀ ਦੀ ਦੋਸਤ ਦਾ ਜਿਹੜਾ ਉਹ ਬॉयਫ੍ਰੈਂਡ ਆ ਅਭਿਸ਼ੇਕ, ਉਹਦੀ ਨੌਕਰੀ ਚਲੀ ਜਾਂਦੀ ਆ। ਇਹ ਬੰਗਲੌਰ ਦੀ ਜਿਹੜੀ ਇੱਕ ਲਾਈਫ ਆ, ਉਹਦਾ ਇੱਕ ਹਿੱਸਾ ਵਾ, ਇੱਕ ਸਰਕਾਰੀ ਨੌਕਰੀ ਆਉਂਦੀ ਹੈ। ਇਸੇ ਕਰਕੇ ਬਹੁਤ ਸਾਰੇ ਲੋਕ ਸਰਕਾਰੀ ਨੌਕਰੀ ਨੂੰ ਪ੍ਰੈਫਰ ਕਰਦੇ ਆ, ਤਰਜੀਹ ਦਿੰਦੇ ਆ, ਕਿਉਂਕਿ ਉੱਥੇ ਤੁਹਾਨੂੰ ਛੇਤੀ ਕੋਈ ਕੱਢ ਨਹੀਂ ਸਕਦਾ, ਛੇਤੀ ਕੋਈ ਕੱਢ ਹੀ ਨਹੀਂ ਸਕਦਾ। ਬਟ ਕੰਪੀਟੀਸ਼ਨ ਵਾਲੀ ਦੁਨੀਆ ਵਾ, ਪ੍ਰਾਈਵੇਟ ਵਾਲੀ, ਪ੍ਰਾਈਵੇਟ ਸੈਕਟਰ, ਉਹ ਤੁਹਾਨੂੰ ਕਿਸੇ ਵੀ ਦਿਨ ਕੱਢ ਦੇਣਗੇ। ਜਿਸ ਦਿਨ ਕੰਪਨੀ ਨੂੰ ਲੱਗਿਆ ਕਿ ਉਹਨਾਂ ਦੇ ਖਰਚੇ ਵੱਧ ਰਹੇ ਆ, ਪ੍ਰੋਫਿਟ ਘੱਟ ਹੋ ਰਿਹਾ, ਉਹ ਬਿਨਾਂ ਦੱਸੇ ਤੁਸੀਂ ਕੰਮ ਤੇ ਪਹੁੰਚਦੇ ਹੋ ਤੇ ਤੁਹਾਨੂੰ ਲੇ ਆਊਟ ਕਰ ਦਿੰਦੇ ਆ। ਬਸ ਇੱਕ ਨੋਟਿਸ ਫੜਾ ਦਿੰਦੇ ਆ ਕਿ ਲਓ ਜੀ, ਤੁਹਾਡੀ ਇੱਥੋਂ ਛੁੱਟੀ, ਆਪਣਾ ਕੰਮ ਲੱਭੋ ਕਿਤੇ ਜਾ ਕੇ। ਤੇ ਬੰਗਲੌਰ ਦੇ ਵਿੱਚ ਭਾਵੇਂ ਤਨਖਾਹਾਂ ਬਹੁਤ ਜ਼ਿਆਦਾ ਨੇ, ਪਰ ਉੱਥੇ ਰਹਿਣ ਦਾ ਖਰਚਾ, ਉੱਥੋਂ ਦੇ ਅਪਾਰਟਮੈਂਟਸ ਦੇ ਕਿਰਾਏ ਤੇ ਹਰੇਕ ਚੀਜ਼ ਬਹੁਤ ਜ਼ਿਆਦਾ ਮਹਿੰਗੀ ਆ। ਤਾਂ ਇਸ ਕਰਕੇ ਜੇ ਤੁਸੀਂ ਨੌਕਰੀ ਤੋਂ ਬਿਨਾਂ ਕੁਝ ਟਾਈਮ ਵੀ ਰਹਿੰਦੇ ਹੋ ਤਾਂ ਉਹ ਤੁਹਾਡੇ ਲਈ ਇੱਕ ਪ੍ਰੋਬਲਮ ਆ। ਹੁਣ ਅਭਿਸ਼ੇਕ ਨੂੰ ਇਹ ਪ੍ਰੋਬਲਮ ਸਾਹਮਣੇ ਆਉਂਦੀਆਂ ਨੇ ਕਿਉਂਕਿ ਉਹਨੂੰ ਨੌਕਰੀ ਤੋਂ ਉਹਨਾਂ ਨੇ ਹਟਾਤਾ। ਜਦੋਂ ਹੀ ਨੌਕਰੀ ਤੋਂ ਤੁਸੀਂ ਹਟਦੇ ਹੋ ਤਾਂ ਨਾਲ ਹੀ ਜਿਹੜਾ ਖਰਚੇ ਵਾਲਾ ਉਹ ਲੈਵਲ ਹੈਗਾ, ਉਹ ਵਧਣਾ ਸ਼ੁਰੂ ਹੁੰਦਾ। ਕਹਿੰਦੇ ਜਦੋਂ ਮਾੜੇ ਟਾਈਮ ਆਉਂਦੇ ਆ, ਬੰਦੇ ਦੀ ਪਹਿਚਾਣ ਉਦੋਂ ਹੁੰਦੀ ਆ ਸੱਚੀ। ਚੰਗੇ ਟਾਈਮ ਦੇ ਵਿੱਚ ਹਰ ਕੋਈ ਚੰਗਾ ਇਨਸਾਨ ਬਣਨ ਦੀ ਕੋਸ਼ਿਸ਼ ਕਰੀ ਰੱਖਦਾ ਵਾ। ਹੁਣ ਮਾੜਾ ਟਾਈਮ ਆਉਂਦਾ ਅਭਿਸ਼ੇਕ ਦਾ, ਤਾਂ ਮਾੜੇ ਟਾਈਮ ਦੇ ਵਿੱਚ ਉਹਦਾ ਜਿਹੜਾ ਅਸਲੀ ਚਿਹਰਾ ਹੁਣ ਉਹ ਸਾਹਮਣੇ ਆਉਂਦਾ। ਫਰਸਟ੍ਰੇਸ਼ਨ ਆ ਪ੍ਰੋਬਲਮ ਹਰੇਕ ਨੂੰ ਹੁੰਦੀ ਹੈ ਜ਼ਿੰਦਗੀ ਦੇ ਵਿੱਚ, ਪਰ ਅਭਿਸ਼ੇਕ ਕੀ ਕਰਦਾ? ਅਭਿਸ਼ੇਕ ਇਹਦਾ ਸਾਰਾ ਦਾ ਸਾਰਾ ਜਿਹੜਾ ਗੁੱਸਾ ਵਾ, ਫਰਸਟ੍ਰੇਸ਼ਨ ਆ ਨੌਕਰੀ ਨਾ ਮਿਲਣ ਦਾ ਅੱਗੇ ਦੁਬਾਰਾ ਛੇਤੀ, ਤਾਂ ਉਹ ਆਪਣੀ ਗਰਲਫ੍ਰੈਂਡ ਦੇ ਉੱਪਰ ਕੱਢਦਾ, ਕ੍ਰਿਤੀ ਦੀ ਦੋਸਤ ਦੇ ਉੱਪਰ। ਤੇ ਹੁਣ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਤਲਖ ਕਲਾਮੀਆਂ ਹੁੰਦੀਆਂ ਨੇ, ਰੌਲੇ ਜ਼ਿਆਦਾ ਰਹਿੰਦੇ ਆ, ਲੜਾਈ ਝਗੜੇ ਹੁੰਦੇ ਰਹਿੰਦੇ ਆ। ਤੇ ਇਹ ਲੜਾਈ ਝਗੜੇ ਹੁਣ ਕ੍ਰਿਤੀ ਤੱਕ ਵੀ ਪਹੁੰਚਦੇ ਆ, ਕਿਉਂਕਿ ਉਹਦੀ ਦੋਸਤ ਹੈਗੀ ਆ ਬਹੁਤ ਕਲੋਜ਼, ਸਾਰੀਆਂ ਗੱਲਾਂ ਉਹ ਇੱਕ ਦੂਸਰੇ ਨਾਲ ਸ਼ੇਅਰ ਕਰਦੀਆਂ ਨੇ ਤੇ ਉਹ ਕ੍ਰਿਤੀ ਨੂੰ ਬਾਰ-ਬਾਰ ਦੱਸਦੀ ਆ ਕਿ ਸਾਡੀ ਆਪਸ 'ਚ ਲੜਾਈ ਹੁੰਦੀ ਆ ਹੁਣ ਬਹੁਤ ਜ਼ਿਆਦਾ, ਕਿਉਂਕਿ ਇਹ ਦੂਸਰੀ ਲੜਕੀ ਇਹ ਵੀ ਕੋਈ ਫ੍ਰੀ ਨਹੀਂ ਹੈਗੀ। ਇਹ ਵੀ ਵਿਚਾਰੀ ਸਵੇਰ ਤੋਂ ਸ਼ਾਮ ਤੱਕ ਲੰਬੀਆਂ ਲੰਬੀਆਂ ਸ਼ਿਫਟਾਂ ਨੇ, ਵਰਕਲੋਡ ਉੱਥੇ ਬਹੁਤ ਜ਼ਿਆਦਾ ਹੈਗਾ। ਇੱਕ ਗਲਤੀ ਤਾਂ ਉਹੀ ਤਰ੍ਹਾਂ ਨਾਲ ਅਭਿਸ਼ੇਕ ਦੀ ਤਰ੍ਹਾਂ ਜਿਹੜਾ ਉਹਨਾਂ ਨੂੰ ਇਨਸਾਨ ਹੀ ਲੱਗਦਾ ਕਿ ਇਹਦੇ ਤੋਂ ਬਿਨਾਂ ਸਾਡਾ ਗੁਜ਼ਾਰਾ ਹੈਗਾ, ਉਹਨੂੰ ਕੱਢ ਦਿੰਦੇ ਆ। ਤੇ ਉੱਥੇ ਇਸੇ ਤਰ੍ਹਾਂ ਦਾ ਹੀ ਆ, ਤਾਂ ਹਰ ਕੋਈ ਜਾਨ ਮਾਰ ਰਿਹਾ ਆਪਣੀ। ਤਾਂ ਉਹ ਵੀ ਲੜਕੀ ਜਦੋਂ ਸ਼ਾਮ ਨੂੰ ਥੱਕੀ ਹਾਰੀ ਫਲੈਟ 'ਚ ਜਾਂਦੀ ਆ ਤਾਂ ਸਾਹਮਣੇ ਅਭਿਸ਼ੇਕ ਹੁੰਦਾ, ਵਿਹਲਾ, ਫ੍ਰੀ, ਦੁਖੀ, ਖਿਝਿਆ ਹੋਇਆ। ਤੇ ਉਹ ਬਸ ਹੁਣ ਉਹ ਵੇਟ ਕਰ ਰਿਹਾ ਆਪਣੀ ਗਰਲਫ੍ਰੈਂਡ ਦੀ ਕਿ ਕਦੋਂ ਉਹ ਆਊਗੀ ਸ਼ਾਮ ਨੂੰ ਤੇ ਮੈਂ ਆਪਣਾ ਗੁੱਸਾ ਉਹਦੇ ਉੱਪਰ ਕੱਢੂੰਗਾ। ਤੇ ਹਾਲਾਂਕਿ ਕਹਾਣੀ ਦਾ ਦੂਸਰਾ ਪੱਖ ਇਹ ਹੈਗਾ ਜਿਹੜਾ ਅਭਿਸ਼ੇਕ ਸਮਝ ਨਹੀਂ ਪਾਇਆ, ਉਹ ਇਹ ਆ ਕਿ ਹੁਣ ਉਹਦਾ ਖਰਚਾ ਜਿਹੜਾ ਉਹਨੇ ਦਿਨਾਂ ਦਾ ਜੋ ਵੀ ਹੋ ਰਿਹਾ, ਜਦੋਂ ਤੋਂ ਨੌਕਰੀ ਤੋਂ ਕੱਢਿਆ ਗਿਆ, ਉਹ ਸਾਰਾ ਉਹਦੀ ਗਰਲਫ੍ਰੈਂਡ ਕਰ ਰਹੀ ਆ। ਉਹੀ ਫਿਲਹਾਲ ਉਹਦਾ ਖਰਚਾ ਚੱਕ ਰਹੀ ਆ, ਪਰ ਫਿਰ ਵੀ ਆਪਣਾ ਸਾਰਾ ਗੁੱਸਾ ਉਹਦੇ ਉੱਪਰ ਨਿਕਲ ਰਿਹਾ। ਇਹ ਚੀਜ਼ਾਂ ਕ੍ਰਿਤੀ ਨੂੰ ਵੀ ਪਤਾ ਲੱਗ ਰਹੀਆਂ। ਹੌਲੀ ਹੌਲੀ ਕਰਕੇ ਇਹ ਜਿਹੜਾ ਗੁੱਸਾ ਵਾ, ਜਿਹੜੀਆਂ ਲੜਾਈਆਂ ਨੇ, ਇਸ ਤੋਂ ਬਾਅਦ ਹੁਣ ਮਾਰ ਕੁਟਾਈ ਤੱਕ ਪਹੁੰਚਦਾ। ਤੇ ਅਭਿਸ਼ੇਕ ਆਪਣੀ ਉਸ ਗਰਲਫ੍ਰੈਂਡ ਦੇ ਉੱਪਰ ਹੁਣ ਹੱਥ ਚੱਕਣਾ ਵੀ ਸ਼ੁਰੂ ਕਰ ਚੁੱਕਿਆ। ਤੇ ਪਰ ਹੁਣ ਇੱਥੇ ਇੱਕ ਪ੍ਰੋਬਲਮ ਆ, ਪਹਿਲੀ ਪ੍ਰੋਬਲਮ ਹੈਗੀ ਹੈ ਕਿ ਜਿਹੜਾ ਜਦੋਂ ਵਿਆਹ ਹੋ ਜਾਂਦਾ, ਦੇਖੋ ਕਿਸੇ ਦੇ ਉੱਪਰ ਵੀ ਹੱਥ ਕਦੇ ਵੀ ਚੱਕਣਾ, ਮੈਂ ਤਾਂ ਉਹ ਵੀ ਕਹਿੰਦਾ ਕਿ ਛੋਟੇ ਬੱਚੇ ਦੇ ਉੱਪਰ ਵੀ ਨਹੀਂ, ਉਹ ਗਲਤ ਆ, ਬਿਲਕੁਲ ਹੀ ਗਲਤ ਆ। ਦੂਸਰਾ ਇਨਸਾਨ ਆ, ਤੁਸੀਂ ਨਹੀਂ ਹੱਥ ਚੱਕਣਾ। ਵਿਆਹ ਦੇ ਵਿੱਚ ਇੱਕ ਡਿਫਰੈਂਟ ਚੀਜ਼ ਹੋ ਜਾਂਦੀ ਆ, ਬਹੁਤ ਸਾਰੇ ਲੋਕ ਦੋਨੇ ਪਾਸੇ ਦੇ ਰਿਸ਼ਤੇਦਾਰ ਇਕੱਠੇ ਹੋ ਜਾਂਦੇ ਆ ਤੇ ਚੀਜ਼ਾਂ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਉੱਥੇ ਗੱਲਾਂ ਹੋਰ ਆ। ਪਰ ਜਦੋਂ ਤੁਸੀਂ ਹਾਲੇ ਵਿਆਹ ਦੇ ਬੰਧਨ 'ਚ ਨਹੀਂ ਬੱਝੇ, ਤੁਸੀਂ ਸਿਰਫ ਇੱਕ ਰਿਲੇਸ਼ਨ ਦੇ ਵਿੱਚ ਰਹਿ ਰਹੇ ਹੋ, ਤਾਂ ਉਦੋਂ ਜਿਹੜਾ ਦੂਸਰਾ ਪਾਸਾ ਪੱਖ ਹੈਗਾ, ਉਹ ਜਿਹੜੀ ਡੋਰ ਹੈਗੀ ਆ, ਉਹ ਉਨੀ ਮਤਲਬ ਮਜ਼ਬੂਤ ਨਹੀਂ ਹੁੰਦੀ, ਤਾਂ ਤੁਸੀਂ ਫਿਰ ਵੀ ਮਤਲਬ ਐ ਨਹੀਂ ਕਰ ਸਕਦੇ। ਤਾਂ ਉਹੀ ਚੀਜ਼ ਇੱਥੇ ਹੈਗੀ ਆ। ਹੁਣ ਉਹ ਲੜਕੀ ਬਹੁਤ ਦੁਖੀ ਆ ਅਭਿਸ਼ੇਕ ਤੋਂ, ਤੇ ਫਾਈਨਲੀ ਜਦੋਂ ਕ੍ਰਿਤੀ ਵੀ ਉਹਨਾਂ ਦੀ ਡੇਲੀ ਇਸ ਤਰ੍ਹਾਂ ਦੀਆਂ ਪ੍ਰੋਬਲਮ ਸੁਣ ਰਹੀ ਆ, ਸੁਣ ਰਹੀ ਆ ਬਾਰ-ਬਾਰ, ਤਾਂ ਜਿਵੇਂ ਕਿ ਕੋਈ ਵੀ ਦੋਸਤ ਕ੍ਰਿਤੀ ਦੀ ਥਾਂ ਤੇ ਹੁੰਦਾ, ਉਹ ਐਵੇਂ ਹੀ ਕਰੂਗਾ ਕਿ ਜੇ ਉਹਦੇ ਦੋਸਤ ਨੂੰ ਪ੍ਰੋਬਲਮ ਹੋ ਰਹੀ ਆ ਤਾਂ ਉਹਨੂੰ ਕਹੂਗਾ ਕਿ ਤੂੰ ਉਹ ਰਿਲੇਸ਼ਨ ਨੂੰ ਤੋੜ ਦੇ, ਬੰਦ ਕਰ ਦੇ, ਜੇ ਇੰਨਾ ਹੀ ਤੁਸੀਂ ਦੁਖੀ ਹੈਗੇ ਹੋ ਤਾਂ ਰਹਿਣ ਦਿਓ ਫਿਰ। ਤਾਂ ਕ੍ਰਿਤੀ ਉਹੀ ਚੀਜ਼ ਆਪਣੀ ਦੋਸਤ ਨੂੰ ਕਹਿੰਦੀ ਆ ਕਿ ਤੂੰ ਅਭਿਸ਼ੇਕ ਦੇ ਨਾਲ ਆਪਣਾ ਰਿਲੇਸ਼ਨ ਬੰਦ ਕਰ ਦੇ, ਉਹ ਸਹੀ ਲੜਕਾ ਨਹੀਂ ਹੈਗਾ, ਤੇ ਕਿਉਂਕਿ ਮਾੜੇ ਟਾਈਮ 'ਚ ਹੀ ਤਾਂ ਪਤਾ ਲੱਗਣਾ ਸੀ, ਉਹ ਤਾਂ ਥੋੜਾ ਜਿਹਾ ਮਾੜਾ ਟਾਈਮ ਆਇਆ ਤੇ ਦੇਖ ਤੇਰੇ ਨਾਲ ਉਹ ਕੀ ਕਰ ਰਿਹਾ, ਤੇ ਉਹ ਤੇਰੇ ਲਈ ਸਹੀ ਬੰਦਾ ਨਹੀਂ ਹੈਗਾ, ਉਹ ਇਸ ਤਰ੍ਹਾਂ ਦਾ ਬੰਦਾ ਨਹੀਂ ਜਿਹਨੂੰ ਤੂੰ ਆਪਣਾ ਜੀਵਨ ਸਾਥੀ ਬਣਾ ਸਕਦੀ ਹੈ ਜਾਂ ਜਿਹਦੇ ਨਾਲ ਆਪਣਾ ਰਿਲੇਸ਼ਨ ਲੰਬਾ ਲੈ ਕੇ ਜਾ ਸਕਦੀ ਹੈ, ਤੈਨੂੰ ਉਹਨੂੰ ਛੱਡਣਾ ਚਾਹੀਦਾ। ਤੇ ਹੁਣ ਉਹਦੀ ਦੋਸਤ ਆ, ਕਿਉਂਕਿ ਉਹ ਕ੍ਰਿਤੀ ਨੂੰ ਮੰਨਦੀ ਆ, ਉਹਦੀਆਂ ਸਲਾਹਾਂ ਉਹਨੂੰ ਚੰਗੀਆਂ ਲੱਗਦੀਆਂ, ਤਾਂ ਇਸ ਕਰਕੇ ਕ੍ਰਿਤੀ ਦੀ ਸਲਾਹ ਦੇ ਉੱਪਰ ਉਹਦੀ ਉਹ ਦੋਸਤ ਅਭਿਸ਼ੇਕ ਨੂੰ ਛੱਡ ਕੇ ਤੇ ਹੁਣ ਉਹ ਕ੍ਰਿਤੀ ਦੇ ਨਾਲ ਆ ਕੇ ਰਹਿਣ ਲੱਗਦੀ ਹੈ। ਤਾਂ ਇਹ ਚੀਜ਼ ਪਹਿਲਾਂ ਅਭਿਸ਼ੇਕ ਇੱਕ ਉਹ ਲੜਕਾ ਜਿਹਦੀ ਸਿਰਫ ਜੌਬ ਗਈ ਆ, ਪਰ ਖਰਚਾ ਹਾਲੇ ਉਹਦੀ ਗਰਲਫ੍ਰੈਂਡ ਚਲਾ ਰਹੀ ਆ। ਜੇ ਉਹ ਸਮਝਦਾਰ ਹੁੰਦਾ, ਉਹਨੇ ਪਹਿਲਾਂ ਵੀ ਇੱਕ ਜੌਬ ਲੈ ਚੁੱਕਿਆ ਸੀ ਬੰਗਲੌਰ ਦੇ ਵਿੱਚ, ਪੜ੍ਹਿਆ ਲਿਖਿਆ ਸੀ, ਇਸੇ ਕਰਕੇ ਉਹਨੂੰ ਜੌਬ ਮਿਲੀ। ਜੇ ਉਹ ਹਿੰਮਤ ਕਰਦਾ ਤਾਂ ਦੁਬਾਰਾ ਆਪਣੀ ਜੌਬ ਲੈ ਲੈਂਦਾ, ਪਰ ਉਹ ਇੱਕ ਇੱਥੋਂ ਪਤਾ ਲੱਗਦਾ ਕਿ ਕਮਜ਼ੋਰ ਮਾਨਸਿਕਤਾ ਦਾ ਬੰਦਾ ਸੀ। ਇੱਕ ਥੋੜੀ ਜਿਹੀ ਪ੍ਰੋਬਲਮ ਨੇ ਉਹਨੂੰ ਮਤਲਬ ਪੂਰੀ ਤਰ੍ਹਾਂ ਨਾਲ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਕਿ ਬੌਂਦਲ ਗਿਆ ਉਹ। ਤੇ ਹੁਣ ਉਹ ਇਹ ਕਿਵੇਂ ਬਰਦਾਸ਼ਤ ਕਰਦਾ ਕਿ ਉਹਦੇ ਕੋਲ ਜਿਹੜਾ ਇੱਕ ਬੰਦਾ ਸੀ ਜਿਹਦੇ ਉੱਪਰ ਉਹ ਆਪਣਾ ਗੁੱਸਾ ਕੱਢ ਲੈਂਦਾ ਸੀ, ਇੰਗਲਿਸ਼ 'ਚ ਆਪਾਂ ਜਿਹਨੂੰ ਪੰਚਿੰਗ ਬੈਗ ਕਹਿ ਦਿੰਦੇ ਆ, ਤੇ ਹੁਣ ਉਹ ਵੀ ਚਲਾ ਗਿਆ ਉਹਦੀ ਜ਼ਿੰਦਗੀ ਦੇ ਵਿੱਚੋਂ, ਨੌਕਰੀ ਵੀ ਗਈ ਤੇ ਉਹਦੀ ਗਰਲਫ੍ਰੈਂਡ ਵੀ ਚਲੀ ਗਈ, ਹੁਣ ਉਹ ਪਿੱਛੇ ਬਚਿਆ ਇਕੱਲਾ। ਤੀਸਰੀ ਪ੍ਰੋਬਲਮ ਇਹ ਉਹਦੇ ਜਾਣ ਨਾਲ ਇਹ ਹੋਈ ਕਿ ਉਹ ਬੰਦਾ ਚਲਾ ਗਿਆ ਜਿਹੜਾ ਤੁਹਾਡੀ ਆਰਥਿਕ ਰੂਪ ਦੇ ਉੱਪਰ ਵੀ ਮਦਦ ਕਰ ਰਿਹਾ ਸੀ, ਇੱਕ ਭਾਵਨਾਤਮਕ ਸਹਾਰਾ ਵੀ ਚਲਾ ਗਿਆ ਤੇ ਆਰਥਿਕ ਸਹਾਰਾ ਵੀ ਚਲਾ ਗਿਆ। ਤਾਂ ਇਸ ਚੀਜ਼ ਨੇ ਅਭਿਸ਼ੇਕ ਨੂੰ ਪੂਰੀ ਤਰ੍ਹਾਂ ਦੇ ਨਾਲ ਪਾਗਲ ਕਰਤਾ। ਹੁਣ ਤੱਕ ਜਿਹੜਾ ਬੰਦਾ ਬੌਂਦਲਿਆ ਹੋਇਆ ਸੀ ਉਹ ਹੁਣ ਪਾਗਲ ਹੋ ਗਿਆ। ਉਧਰ ਕ੍ਰਿਤੀ ਦੇ ਕੋਲੇ ਹੁਣ ਇੱਕ ਆਪਣਾ ਸਾਥੀ ਮਿਲ ਗਿਆ, ਹੁਣ ਉਹ ਦੋਨੇ ਸਹੇਲੀਆਂ ਨੇ, ਉਹ ਇੱਕ ਫਲੈਟ 'ਚ ਇਕੱਠੀਆਂ ਰਹਿੰਦੀਆਂ ਨੇ, ਉਹ ਆਪਣਾ ਟਾਈਮ ਵਧੀਆ ਸਪੈਂਡ ਕਰਦੀਆਂ ਨੇ। ਕ੍ਰਿਤੀ ਦੇ ਕੋਲੇ ਜਿਹੜੀ ਇੱਕ ਕਮੀ ਸੀਗੀ ਕਿ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ, ਆਪਣੇ ਨਜ਼ਦੀਕੀ ਲੋਕਾਂ ਦੇ ਨਾਲ ਹਰ ਟਾਈਮ ਰਹਿਣ ਦੀ, ਉਹ ਹੁਣ ਪੂਰੀ ਹੋ ਗਈ। ਉਹ ਹੁਣ ਦੋਨੇ ਇਕੱਠੀਆਂ ਨੇ, ਖੁਸ਼ ਨੇ, ਉਹ ਆਪਣੀ ਜ਼ਿੰਦਗੀ ਇੰਜੋਏ ਕਰਦੀਆਂ ਨੇ। ਪਰ ਇੱਕ ਚੀਜ਼ ਉਹ ਭੁੱਲ ਗਈਆਂ ਕਿ ਅਭਿਸ਼ੇਕ ਕਿਤੇ ਨਾ ਕਿਤੇ ਹੈਗਾ। ਉਹਨਾਂ ਨੇ ਭਾਵੇਂ ਦਿਮਾਗ ਵਿੱਚੋਂ ਤੇ ਦਿਲ ਵਿੱਚੋਂ ਉਹਨੂੰ ਕੱਢਿਆ, ਪਰ ਸਮਾਜ ਦੇ ਵਿੱਚ, ਰਿਐਲਿਟੀ ਦੇ ਵਿੱਚ ਉਹ ਹੈਗਾ, ਉੱਥੇ ਹੀ ਰਹਿੰਦਾ ਵਾ। ਤਾਂ ਅਭਿਸ਼ੇਕ ਇੱਕ ਦਿਨ ਸ਼ਾਮ ਨੂੰ, ਕਿਉਂਕਿ ਉਹਨੂੰ ਪਤਾ ਕਿ ਇਹ ਕਿੰਨੇ ਵਜੇ ਆਫਿਸ ਤੋਂ ਵਾਪਸ ਆਉਂਦੀਆਂ, ਉਹਨਾਂ ਦੇ ਫਲੈਟ 'ਚ ਪਹੁੰਚਦਾ। ਉਹਨਾਂ ਦੇ ਫਲੈਟ ਦੇ ਵਿੱਚ ਪਹੁੰਚ ਕੇ ਉੱਥੇ ਬਹੁਤ ਜ਼ਿਆਦਾ ਰੌਲਾ ਰੱਪਾ ਪਾਉਂਦਾ, ਇਹਨਾਂ ਦੋਨਾਂ ਨੂੰ ਬਹੁਤ ਮੰਦਾ ਚੰਗਾ ਬੋਲਦਾ, ਬਹੁਤ ਗਾਲਾਂ ਕੱਢਦਾ, ਮਤਲਬ ਜਿਹਨੂੰ ਆਪਾਂ ਕਹਿੰਦੇ ਕਿ ਬੜਾ ਸੀਨ ਕ੍ਰੀਏਟ ਕਰਦਾ, ਉਹ ਸਭ ਕੁਝ ਕਰਦਾ। ਹੁਣ ਇੱਥੇ ਕੋਈ ਹੋਰ ਇਨਸਾਨ ਹੋਊਗਾ ਤਾਂ ਹੋ ਸਕਦਾ ਕਿ ਕ੍ਰਿਤੀ ਦੀ ਥਾਂ ਤੇ ਹੁਣ ਕੋਈ ਹੋਰ ਹੋਊਗਾ ਤਾਂ ਇਹ ਵੀ ਹੋ ਸਕਦਾ ਕਿ ਆਪਣੇ ਦੋਸਤ ਨੂੰ ਕਵੇ ਕਿ ਯਾਰ ਇਹ ਤੇਰੀ ਪ੍ਰੋਬਲਮ ਆ, ਇਹਦਾ ਇੰਪੈਕਟ ਮੇਰੇ ਤੇ ਬਹੁਤ ਜ਼ਿਆਦਾ ਪੈ ਰਿਹਾ, ਤੇ ਕਿ ਆ ਤੇਰਾ ਬॉयਫ੍ਰੈਂਡ ਹੈਗਾ ਪੁਰਾਣਾ ਜਾਂ ਐਕਸ ਹੈਗਾ, ਵੀ ਇਹ ਤਾਂ ਖਹਿੜਾ ਨਹੀਂ ਛੱਡ ਰਿਹਾ, ਵੀ ਮੈਨੂੰ ਆਪਣੀ ਸ਼ਾਂਤੀ ਚਾਹੀਦੀ ਹੈ, ਮੈਂ ਆਪਣਾ ਇਕੱਲੀ ਰਹਿ ਰਹੀ ਹਾਂ। ਪਰ ਕ੍ਰਿਤੀ ਇੱਕ ਹੋਰ ਤਰ੍ਹਾਂ ਦੀ ਮਿੱਟੀ ਦੀ ਬਣੀ ਹੋਈ ਕੁੜੀ ਸੀਗੀ। ਜਿਵੇਂ ਉਹ ਕਹਿੰਦੇ ਆ ਕਿ ਬਾਂਹ ਜਿਸ ਕੀ ਪਕੜੀਏ ਸਿਰ ਦੀਜੇ ਬਾਂਹ ਨਾ ਛੋੜੀਏ, ਤਾਂ ਉਸੇ ਤਰ੍ਹਾਂ ਦੀ ਲੜਕੀ ਕ੍ਰਿਤੀ। ਤਾਂ ਉਹਨੇ ਆਪਣੀ ਦੋਸਤ ਦੀ ਬਾਂਹ ਨਹੀਂ ਛੱਡੀ ਤੇ ਉਹਨੂੰ ਇੱਥੋਂ ਸਲਾਹ ਦਿੰਦੀ ਆ ਕਿ ਆਪਾਂ ਕਿਸੇ ਹੋਰ ਅਪਾਰਟਮੈਂਟ 'ਚ ਜਾ ਕੇ ਰਹਿੰਦੇ ਆ, ਤੇ ਜੇ ਆਪਾਂ ਜਗ੍ਹਾ ਬਦਲ ਲਾਂਗੇ, ਇਹਨੂੰ ਅਭਿਸ਼ੇਕ ਨੂੰ ਆਪਣੇ ਸਾਰੇ ਗਰੁੱਪਸ ਦੇ ਵਿੱਚੋਂ ਬਲੌਕ ਕਰ ਦਾਂਗੇ, ਸੋਸ਼ਲ ਮੀਡੀਆ ਤੇ ਇਹਨੂੰ ਬਲੌਕ ਕਰ ਦਾਂਗੇ, ਤਾਂ ਫਿਰ ਇਹਨੂੰ ਕਦੇ ਪਤਾ ਨਹੀਂ ਲੱਗੂਗਾ ਕਿ ਆਪਾਂ ਕਿੱਥੇ ਰਹਿ ਰਹੇ ਹਾਂ। ਤਾਂ ਹੁਣ ਉਹਨਾਂ ਦੋਨਾਂ ਦੀ ਦੋਸਤੀ ਦੇ ਵਿੱਚ ਜਿਹੜੀ ਕ੍ਰਿਤੀ ਉਹ ਮੇਜਰ ਰੋਲ ਨਿਭਾ ਰਹੀ ਆ, ਦੂਸਰੀ ਲੜਕੀ ਕਿਉਂਕਿ ਉਹ ਵੀ ਵਿਚਾਰੀ ਪ੍ਰੋਬਲਮ 'ਚ ਫਸੀ ਹੋਈ ਆ, ਤਾਂ ਉਹ ਕ੍ਰਿਤੀ ਦੀਆਂ ਸਲਾਹ ਨੂੰ ਮੰਨ ਰਹੀ ਆ। ਤੇ ਹੁਣ ਇਹ ਦੋਨੇ ਲੜਕੀਆਂ ਕੀ ਕਰਦੀਆਂ? ਇਹ ਦੋਨੇ ਉੱਥੋਂ ਥੋੜੀ ਦੂਰੀ ਦੇ ਉੱਪਰ ਇੱਕ ਹੋਰ ਅਪਾਰਟਮੈਂਟ ਹੈਗਾ, ਤੇ ਅਪਾਰਟਮੈਂਟ ਵੀ ਕੋਈ ਆਮ ਅਪਾਰਟਮੈਂਟ ਨਹੀਂ, ਇੱਕ ਬਹੁਤ ਹੀ ਮਹਿੰਗਾ ਅਪਾਰਟਮੈਂਟ ਹੈਗਾ, ਜਿੱਥੇ ਹਰ ਤਰ੍ਹਾਂ ਦੀ ਸੁੱਖ ਸੁਵਿਧਾ ਦੇ ਨਾਲ ਨਾਲ ਸਿਕਿਉਰਿਟੀ ਬਹੁਤ ਜ਼ਿਆਦਾ ਹੈ। ਸਿਕਿਉਰਿਟੀ ਦੇ ਨਾਮ ਦੇ ਉੱਪਰ ਇੱਕ ਤਾਂ 24 ਘੰਟੇ ਦੇ ਲਈ ਉੱਥੇ ਗਾਰਡ ਮੌਜੂਦ ਨੇ। ਦੂਸਰੀ ਚੀਜ਼ ਹੈਗੀ ਆ ਕਿ ਉੱਥੇ ਕੋਈ ਵੀ ਲੜਕਾ ਕਿਸੇ ਵੀ ਟਾਈਮ ਐਂਟਰ ਨਹੀਂ ਹੋ ਸਕਦਾ ਉਹਨਾਂ ਤੋਂ ਬਿਨਾਂ। ਅੱਗੇ ਰਿਸੈਪਸ਼ਨ ਦੇ ਉੱਪਰ ਵੀ ਲੋਕ ਮੌਜੂਦ ਨੇ। ਅਗਲੀ ਚੀਜ਼ ਜਿਹੜੀ ਸਭ ਤੋਂ ਵਧੀਆ ਹੈਗੀ ਆ, ਉਹ ਹੈਗੀ ਆ ਕਿ ਬਾਇਓਮੈਟ੍ਰਿਕ ਐਂਟਰੀ ਹੈਗੀ ਆ। ਤੁਸੀਂ ਜੇ ਕੋਈ ਦੋਸਤ ਮੇਰੇ ਨਹੀਂ ਸਮਝੇ ਤਾਂ ਮੈਂ ਦੱਸ ਦਿੰਦਾ, ਜਿਵੇਂ ਕਿਸੇ ਜਗ੍ਹਾ ਐਂਟਰ ਹੋਣ ਦੇ ਲਈ ਤੁਹਾਨੂੰ ਅੱਜ ਕੱਲ੍ਹ ਇਹ ਚੀਜ਼ਾਂ ਵੀ ਹੈਗੀਆਂ ਕਿ ਤੁਸੀਂ ਉਹ ਹੱਥ ਨਾਲ ਆਪਣੇ ਨਿਸ਼ਾਨ ਲਾਓਗੇ, ਉਂਗਲਾਂ ਦੇ ਨਿਸ਼ਾਨ, ਤਾਂ ਉਹ ਜਿਹੜਾ ਸਿਸਟਮ ਹੁੰਦਾ ਕੰਪਿਊਟਰ, ਉਹਦੇ ਕੋਲੇ ਡਾਟਾ ਹੁੰਦਾ ਕਿੰਨੇ ਲੋਕ ਰਹਿ ਰਹੇ ਆ, ਤੇ ਉਹੀ ਲੋਕ ਅੰਦਰ ਜਾ ਸਕਦੇ ਆ, ਕਿਉਂਕਿ ਉਸ ਕੰਪਿਊਟਰ ਦੇ ਕੋਲੇ ਉਹਨਾਂ ਦੇ ਉਂਗਲਾਂ ਦੇ ਨਿਸ਼ਾਨ ਨੇ। ਜਦੋਂ ਤੁਸੀਂ ਉਹਨੂੰ ਟੱਚ ਕਰੋਗੇ, ਹੱਥ ਲਾਓਗੇ, ਉਹਨੇ ਫੜ ਲੈਣਾ ਨਾਲ ਦੀ ਨਾਲ ਕਿ ਹਾਂ ਇਹ ਬੰਦਾ ਇੱਥੇ ਰਹਿੰਦਾ, ਉਹ ਗੇਟ ਖੁੱਲ੍ਹ ਜਾਂਦੇ ਆ। ਜੇ ਤੁਸੀਂ ਨਵੇਂ ਇਨਸਾਨ ਨੂੰ ਬਾਹਰੋਂ ਕੋਈ ਧੱਕੇ ਨਾਲ ਐਂਟਰ ਹੋਣਾ ਚਾਹੁੰਦੇ ਹੋ, ਉਹ ਗੇਟ ਨਹੀਂ ਖੁੱਲ੍ਹਦੇ। ਤਾਂ ਹੁਣ ਇਹਨਾਂ ਨੂੰ ਇਹ ਬਹੁਤ ਸੇਫ ਲੱਗਦਾ। ਇਹ ਦੋਨੇ ਉੱਥੇ ਰਹਿਣ ਚਲੀਆਂ ਜਾਂਦੀਆਂ ਨੇ। ਕ੍ਰਿਤੀ ਤੇ ਉਹਦੀ ਦੋਸਤ ਨੂੰ ਇਹ ਲੱਗਦਾ ਕਿ ਜਿਹੜਾ ਅਭਿਸ਼ੇਕ ਨਾਂ ਦਾ ਇੱਕ ਬੁਰਾ ਸੁਪਨਾ ਸੀਗਾ ਉਹਨਾਂ ਦੀ ਦੁਨੀਆ ਦਾ, ਉਹ ਖਤਮ ਹੋ ਗਿਆ ਤੇ ਜ਼ਿੰਦਗੀ ਹੁਣ ਨਾਰਮਲ ਚੱਲੀ ਜਾਊਗੀ। ਪਰ ਇਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਇਹ ਹੈ ਕਿ ਜਿਹੜੇ ਲੋਕ ਹੁਣ ਵਿਹਲੇ ਹੋ ਗਏ, ਜਿਨੇ ਇੱਕ ਜਿਵੇਂ ਕਿ ਕਹਿੰਦੇ ਆ ਪੰਜਾਬੀ ਜੀ ਨੇ ਧਿਆ ਹੀ ਲਿਆ ਕਿ ਮੈਂ ਉਹ ਫਲਾਣੇ ਬੰਦੇ ਨੂੰ ਤੰਗ ਕਰਨਾ ਜਾਂ ਫਲਾਣੇ ਦਾ ਕੋਈ ਨੁਕਸਾਨ ਕਰਨਾ, ਤਾਂ ਉਹ ਕਰੂਗਾ ਹੀ ਕਰੂਗਾ। ਹੁਣ ਅਭਿਸ਼ੇਕ ਵਿਹਲਾ ਵਾ, ਪਾਗਲ ਹੋਇਆ ਹੋਇਆ, ਜੌਬ ਉਹਦੇ ਕੋਲ ਕੋਈ ਨਹੀਂ ਹੈਗੀ ਤੇ ਉਹਦੇ ਕੋਲ ਹੁਣ ਸਿਰਫ ਇਹੀ ਤਾਂ ਕੰਮ ਰਹਿ ਗਿਆ। ਤਾਂ ਇਹ ਵੀ ਇੱਕ ਤਰ੍ਹਾਂ ਨਾਲ ਮੇਰੇ ਖਿਆਲ ਦੇ ਵਿੱਚ ਤਾਂ ਇੱਕ ਬੜੀ ਮਾਸੂਮੀਅਤ ਸੀਗੀ, ਇੱਕ ਭੋਲਾਪਨ ਸੀ ਉਹਨਾਂ ਦਾ ਇਹ ਸੋਚਣਾ ਕਿ ਕਦੇ ਪਤਾ ਹੀ ਨਹੀਂ ਲੱਗੂਗਾ ਕਿਸੇ ਨੂੰ ਵੀ ਤੁਸੀਂ ਕਿੱਥੇ ਰਹਿ ਰਹੇ ਹੋ, ਤਾਂ ਬਹੁਤ ਸੌਖੀ ਚੀਜ਼ ਹੈਗੀ ਆ। ਦਫ਼ਤਰ ਚੋਂ ਨਿਕਲਦੇ ਹੋਏ ਵੀ ਜੇ ਤੁਹਾਡਾ ਕੋਈ ਪਿੱਛਾ ਕਰੂਗਾ, ਉਹਨੂੰ ਬੜੇ ਆਰਾਮ ਨਾਲ ਪਤਾ ਲੱਗ ਜੂ ਤੁਸੀਂ ਕਿੱਥੇ ਰਹਿੰਦੇ ਹੋ। ਪਰ ਚਲੋ, ਉਸੇ ਤਰ੍ਹਾਂ ਹੀ ਇੱਥੇ ਹੁੰਦਾ, ਅਭਿਸ਼ੇਕ ਨੂੰ ਪਤਾ ਲੱਗ ਜਾਂਦਾ ਕਿ ਉਹ ਕਿਹੜੇ ਅਪਾਰਟਮੈਂਟ 'ਚ ਰਹਿ ਰਹੀਆਂ ਨੇ। ਪਰ ਇੱਕ ਚੀਜ਼ ਦਾ ਫਰਕ ਪੈ ਗਿਆ, ਜਿਹੜਾ ਗੁੱਸਾ ਅੱਗੇ ਉਹਦਾ ਆਪਣੀ ਗਰਲਫ੍ਰੈਂਡ ਦੇ ਉੱਪਰ ਨਿਕਲ ਰਿਹਾ ਸੀ, ਉਸ ਗੁੱਸੇ ਦਾ ਟਾਰਗੇਟ ਹੁਣ ਕ੍ਰਿਤੀ ਆ, ਕਿਉਂਕਿ ਉਹਨੂੰ ਇਹ ਲੱਗਦਾ ਕਿ ਕ੍ਰਿਤੀ ਉਹ ਇਨਸਾਨ ਹੈਗਾ ਜਿਹਨੇ ਉਹਦੀ ਦੋਸਤ ਨੂੰ, ਉਹਦੀ ਗਰਲਫ੍ਰੈਂਡ ਨੂੰ ਉਹਦੇ ਤੋਂ ਖੋਹ ਲਿਆ ਤੇ ਉਹਨੂੰ ਆਪਣੇ ਨਾਲ ਲੈ ਗਈ ਤੇ ਪ੍ਰੋਟੈਕਟ ਕਰ ਰਹੀ ਹੈ, ਉਹਨੂੰ ਮੇਰੇ ਤੋਂ ਬਚਾ ਰਹੀ ਹੈ। ਤਾਂ ਹੁਣ ਉਹਦਾ ਟਾਰਗੇਟ ਹੈਗਾ ਕ੍ਰਿਤੀ। 23 ਜੁਲਾਈ 2024 ਦਾ ਉਹ ਦਿਨ, ਰਾਤ ਦੇ 11:15 ਤੋਂ 11:30 ਵਜੇ ਤੱਕ ਦਾ ਟਾਈਮ ਆ। ਕ੍ਰਿਤੀ ਆਪਣੇ ਕਮਰੇ ਦੇ ਵਿੱਚ ਹੈਗੀ ਆ, ਆਰਾਮ ਨਾਲ ਬੈਠੀ ਰਿਲੈਕਸ ਕਰ ਰਹੀ ਆ, ਪੂਰੇ ਦਿਨ ਦੀ ਥਕਾਵਟ ਹੈਗੀ ਆ ਤੇ ਨਿਸ਼ਚਿੰਤ ਪਈ ਆ। ਉਹਨੂੰ ਪਤਾ ਕਿ ਅਭਿਸ਼ੇਕ ਇੱਥੇ ਕਦੇ ਨਹੀਂ ਆ ਸਕਦਾ। ਪਹਿਲੀ ਗੱਲ, ਕ੍ਰਿਤੀ ਨੂੰ ਇਹ ਲੱਗ ਰਿਹਾ ਕਿ ਉਹਨੂੰ ਇਸ ਚੀਜ਼ ਦਾ ਕਦੇ ਪਤਾ ਹੀ ਨਹੀਂ ਲੱਗੂ ਅਸੀਂ ਰਹਿ ਕਿੱਥੇ ਰਹੇ ਹਾਂ। ਦੂਸਰੀ ਗੱਲ, ਜਿਹੜੀ ਉਹ ਸੇਫਟੀ ਦੀਆਂ ਮਤਲਬ ਪਰਤਾਂ ਨੇ ਉਹ ਬਹੁਤ ਜ਼ਿਆਦਾ ਨੇ, ਤਾਂ ਇੱਥੇ ਅੰਦਰ ਆਉਣ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। 11:15 ਕੁ ਮਿੰਟ ਦੇ ਨੇੜੇ ਤੇੜੇ ਕ੍ਰਿਤੀ ਦੇ ਅਪਾਰਟਮੈਂਟ ਦਾ ਕੁੰਡੇ ਦੇ ਉੱਪਰ, ਮਤਲਬ ਦਰਵਾਜ਼ੇ ਦੇ ਉੱਪਰ ਨੌਕ ਹੁੰਦੀ ਆ, ਖੜਾਕ ਹੁੰਦਾ, ਤਾਂ ਕ੍ਰਿਤੀ ਖੋਲ੍ਹਦੀ ਆ। ਹੁਣ ਉਹੀ ਆ ਕਿ ਮੈਂ ਵੀ ਜਦੋਂ ਵੀਡੀਓ ਵੀ ਦੇਖ ਰਿਹਾ ਸੀ, ਉਸ ਤੋਂ ਬਾਅਦ ਮੈਂ ਵੀ ਸੋਚਦਾ ਰਿਹਾ ਕਿ ਕੀ ਉਸ ਵਿਚਾਰੀ ਲੜਕੀ ਦੇ ਦਿਮਾਗ ਵਿੱਚ ਆਇਆ ਹੋਊ ਕਿ ਜਦੋਂ ਕੁੰਡਾ ਖੜਕਿਆ ਉਹਨੇ ਕੀ ਸੋਚ ਕੇ ਖੋਲ੍ਹਿਆ ਹੋਊ। ਜੋ ਵੀ ਸੋਚਿਆ ਹੋਊਗਾ, ਪਰ ਅਭਿਸ਼ੇਕ ਉਹਦੇ ਦਿਮਾਗ 'ਚ ਨਹੀਂ ਹੋਊਗਾ। ਪਰ ਜਦੋਂ ਹੀ ਉਹਨੇ ਉਹ ਕੁੰਡਾ ਖੋਲ੍ਹਿਆ, ਉਹ ਆਪਣੇ ਸਾਹਮਣੇ ਅਭਿਸ਼ੇਕ ਨੂੰ ਦੇਖਦੀ ਆ। ਉਹ ਵੀਡੀਓ ਫੁਟੇਜਸ ਵੀ ਹੈਗੇ ਆ, ਤੇ ਉਸ ਤੋਂ ਬਾਅਦ ਇੱਕਦਮ ਉਹਨੂੰ ਸ਼ੌਕ ਲੱਗਦਾ। ਤੇ ਪਰ ਹੁਣ ਇੱਥੇ ਲੜਾਈ ਦਿਮਾਗ ਦੀ ਨਹੀਂ ਰਹਿ ਗਈ, ਲੜਾਈ ਚੰਗੇ ਇਨਸਾਨ ਤੇ ਬੁਰੇ ਇਨਸਾਨ ਦੀ ਨਹੀਂ ਰਹਿ ਗਈ, ਹੁਣ ਇੱਥੇ ਲੜਾਈ ਫਿਜ਼ੀਕਲ ਹੋ ਗਈ। ਇੱਕ ਲੜਕਾ ਵਾ ਤੇ ਦੂਸਰੇ ਪਾਸੇ ਇੱਕ ਲੜਕੀ ਆ। ਤੇ ਲੜਕੇ ਦਾ ਪਲੜਾ ਭਾਰੀ ਆ ਕੁਦਰਤ ਵੱਲੋਂ, ਤੇ ਉਹਨੂੰ ਖਿੱਚ ਕੇ ਬਾਹਰ ਲੈ ਆਉਂਦਾ ਉਹਦੇ ਕਮਰੇ ਦੇ ਵਿੱਚੋਂ। ਉਹ ਵਾਪਸ ਅੰਦਰ ਜਾਣਾ ਚਾਹੁੰਦੀ ਆ, ਆਪਣੀ ਸੇਫ ਦੁਨੀਆ 'ਚ ਵਾਪਸ ਜਾਣਾ ਚਾਹੁੰਦੀ, ਉਹ ਜਿਉਣਾ ਚਾਹੁੰਦੀ ਆ, ਅੱਗੇ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਕਰਨੇ ਆ ਬਾਕੀ। ਪਰ ਅਭਿਸ਼ੇਕ ਕੁਛ ਹੋਰ ਸੋਚ ਕੇ ਆਇਆ, ਉਹ ਉਸ ਦਿਨ ਉਹਦਾ ਕਾਲ ਬਣ ਕੇ ਆਇਆ। ਇੱਕ ਲਿਫਾਫਾ ਉਹਦੇ ਹੱਥ ਵਿੱਚ ਆ, ਲਿਫਾਫੇ ਦੇ ਵਿੱਚੋਂ ਇੱਕ ਚਾਕੂ ਕੱਢਦਾ ਤੇ ਚਾਕੂ ਕੱਢਣ ਸਾਰ ਹੁਣ ਲੜਾਈ ਬਿਲਕੁਲ ਵੀ ਬਰਾਬਰੀ ਦੀ ਨਹੀਂ ਰਹੀ। ਲੜਾਈ ਪਹਿਲਾਂ ਵੀ ਬਰਾਬਰੀ ਦੀ ਨਹੀਂ ਸੀਗੀ, ਪਰ ਚਾਕੂ ਇੱਕ ਪਾਸੇ ਇੱਕ ਲੋਹੇ ਦੀ ਬਹੁਤ ਤਿੱਖੀ ਧਾਤ ਮਤਲਬ ਹਥਿਆਰ ਆ, ਦੂਸਰੇ ਪਾਸੇ ਇਨਸਾਨੀ ਮਾਸ ਆ, ਤੇ ਜਦੋਂ ਆਪਸ 'ਚ ਦੋਨੇ ਮਿਲਦੇ ਆ ਤੇ ਤੁਹਾਨੂੰ ਪਤਾ ਹੀ ਆ ਕੀ ਹੋਣਾ ਉੱਥੇ।
ਦੂਸਰੀ ਚੀਜ਼ ਇਹ ਆ ਕਿ ਜਿਉਂ-ਜਿਉਂ ਤੁਸੀਂ ਜ਼ਖਮੀ ਹੋਈ ਜਾਵੋਗੇ, ਤੁਹਾਡੀ ਸ਼ਕਤੀ ਘਟੀ ਜਾਣੀ ਆ, ਤੁਹਾਡੇ ਸਰੀਰ ਦੇ ਵਿੱਚੋਂ ਖੂਨ ਦਾ ਵਹਾਅ ਨਿਕਲੀ ਜਾਣਾ। ਉਹੀ ਇੱਥੇ ਉਸ ਦਿਨ ਕ੍ਰਿਤੀ ਦੇ ਨਾਲ ਹੋਇਆ। ਤੁਸੀਂ ਦੇਖ ਸਕਦੇ ਹੋ ਉਹਨਾਂ ਵੀਡੀਓ ਫੁਟੇਜਸ ਦੇ ਵਿੱਚ ਕਿ ਹਰ ਚਾਕੂ ਦੇ ਵਾਰ ਦੇ ਨਾਲ ਕ੍ਰਿਤੀ ਦੀ ਜਿਹੜੀ ਮੂਵਮੈਂਟ ਆ ਉਹ ਸਲੋ ਹੁੰਦੀ ਜਾਂਦੀ ਆ, ਕਿਉਂਕਿ ਸਰੀਰ ਜ਼ਖਮੀ ਹੋ ਰਿਹਾ, ਪਰ ਦੂਸਰੇ ਪਾਸੇ ਜਿਹੜਾ ਲੋਹਾ ਵਾ ਉਹਨੂੰ ਕੋਈ ਫਰਕ ਪੈਣਾ ਨਹੀਂ, ਉਹ ਨਿਰਜੀਵ ਚੀਜ਼ ਹੈਗੀ ਆ। ਤੇ ਅਭਿਸ਼ੇਕ ਪੂਰੀ ਤਰ੍ਹਾਂ ਨਾਲ ਇਹ ਮੰਨ ਕੇ ਆਇਆ ਹੋਇਆ ਕਿ ਅੱਜ ਇਸ ਲੜਕੀ ਨੂੰ ਖਤਮ ਕਰਕੇ ਜਾਣਾ, ਇਸ ਦੁਨੀਆ ਤੋਂ ਇਹਨੂੰ ਮਤਲਬ ਵਿਦਾ ਕਰਕੇ ਜਾਣਾ ਵਾ। ਤੇ ਗਰਦਨ ਦੇ ਉੱਪਰ ਬਹੁਤ ਵਾਰ ਹੁੰਦੇ ਆ, ਛਾਤੀ ਉੱਪਰ ਬਹੁਤ ਵਾਰ ਹੁੰਦੇ ਆ, ਦਿਲ ਦੇ ਉੱਪਰ ਬਹੁਤ ਵਾਰ ਹੁੰਦੇ ਆ, ਪੂਰੇ ਸਰੀਰ ਦੇ ਉੱਪਰ। ਤਾਂ ਉਸ ਤੋਂ ਬਾਅਦ ਉਹਨੂੰ ਪਤਾ ਕਿ ਅੱਗੇ ਲੜਕੀਆਂ ਹੁਣ ਇੱਥੇ ਇਕੱਠੀਆਂ ਹੋਣਗੀਆਂ ਤੇ ਇੱਥੇ ਰੁਕਣਾ ਉਹਦੇ ਲਈ ਖਤਰਾ ਸਾਬਿਤ ਹੋ ਸਕਦਾ। ਤਾਂ ਉਸ ਤੋਂ ਬਾਅਦ ਬਸ ਕੁਝ ਸੈਕਿੰਡ ਲੱਗਦੇ ਆ, ਕੁਝ ਸੈਕਿੰਡ ਦੇ ਵਿੱਚ ਹੀ ਇਹ ਕਾਰਨਾਮਾ ਕਰਕੇ ਅਭਿਸ਼ੇਕ ਉੱਥੋਂ ਚਲੇ ਜਾਂਦਾ। ਤੇ ਅੱਗੇ ਫੁਟੇਜਸ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਲੜਕੀਆਂ ਕੁਝ ਹੋਰ ਨੇ, ਤਿੰਨ ਚਾਰ, ਉਹ ਆਉਂਦੀਆਂ ਨੇ ਤੇ ਉਹ ਦੇਖਦੀਆਂ ਨੇ ਕ੍ਰਿਤੀ ਨੂੰ ਉੱਥੇ ਡਿੱਗੇ ਹੋਏ ਜ਼ਖਮੀ ਹਾਲਤ ਦੇ ਵਿੱਚ। ਉਹਦੀ ਜ਼ਿੰਦਗੀ ਦੇ ਅਖੀਰਲੇ ਉਹ ਪਲ ਨੇ, ਪਰ ਉਹ ਇੰਨੀ ਦਲੇਰੀ ਨਹੀਂ ਕਰ ਪਾਉਂਦੀਆਂ ਕਿ ਉਹਦੇ ਕੋਲੇ ਚਲੀਆਂ ਜਾਣ, ਉਹ ਅਖੀਰਲੀਆਂ ਕੁਝ ਮੂਮੈਂਟਸ ਉਹਨੂੰ ਸਹਾਰਾ ਦੇ ਦੇਣ, ਜਿਹੜਾ ਕਿ ਉਹ ਪੂਰੀ ਜ਼ਿੰਦਗੀ ਲੋਕਾਂ ਨੂੰ ਦਿੰਦੀ ਰਹੀ। ਆਪਣੀ ਜ਼ਿੰਦਗੀ ਦੇ ਅਖੀਰਲੇ ਪਲਾਂ 'ਚ ਉਹਨੂੰ ਕਿਸੇ ਤੋਂ ਸਹਾਰਾ ਨਹੀਂ ਮਿਲਿਆ। ਉਹ ਉਹਨਾਂ ਲੜਕੀਆਂ ਵੱਲ ਦੇਖ ਰਹੀ ਸੀ ਪਰ ਉਹਦੇ ਕੋਲੇ ਨਹੀਂ ਆਈਆਂ। ਉਹ ਖੁਦ ਆਪਣੀ ਸੇਫਟੀ ਲਈ ਡਰਦੀਆਂ ਰਹੀਆਂ। ਜਿਹੜੀ ਕ੍ਰਿਤੀ ਨਹੀਂ ਡਰੀ, ਆਪਣੀ ਦੋਸਤ ਨੂੰ ਬਚਾਉਂਦੀ ਰਹੀ, ਆਪ ਮੂਹਰੇ ਢਾਲ ਬਣ ਕੇ ਖੜਦੀ ਰਹੀ। ਤੇ ਪਰ ਉਹ ਐਂਬੂਲੈਂਸ ਨੂੰ ਕਾਲ ਕਰਦੀਆਂ ਨੇ, ਐਂਬੂਲੈਂਸ ਆਉਂਦੀ ਆ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਆ। ਹਸਪੀਟਲ ਪਹੁੰਚਣ ਤੋਂ ਪਹਿਲਾਂ ਕ੍ਰਿਤੀ ਦੀ ਮੌਤ ਹੋ ਜਾਂਦੀ ਆ। CCTV ਦੇ ਉੱਪਰ ਸਭ ਕੁਝ ਕੈਦ ਹੋ ਚੁੱਕਿਆ। ਕਹਾਣੀ ਪੁਲਿਸ ਨੂੰ ਛੇਤੀ ਪਤਾ ਲੱਗ ਜਾਂਦੀ ਹੈ, ਕਿਉਂਕਿ ਕ੍ਰਿਤੀ ਦੀ ਜਿਹੜੀ ਉਹ ਦੋਸਤ ਆ ਉਹ ਵੀ ਪੁਲਿਸ ਨੂੰ ਸਾਰੀ ਕਹਾਣੀ ਦੱਸ ਦਿੰਦੀ ਆ, ਅਭਿਸ਼ੇਕ ਬਾਰੇ ਦੱਸ ਦਿੰਦੇ ਆ। ਅਭਿਸ਼ੇਕ ਨੂੰ ਉਹਦੀ ਦੋਸਤ ਪਹਿਚਾਣ ਲੈਂਦੀ ਆ CCTV footage ਦੇ ਵਿੱਚ। ਕੰਮ ਪੁਲਿਸ ਦਾ ਕੋਈ ਜ਼ਿਆਦਾ ਔਖਾ ਨਹੀਂ ਹੈ। ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਅਭਿਸ਼ੇਕ, ਤੇ ਪੁਲਿਸ ਨੂੰ ਲੱਗਦਾ ਕਿ ਸਭ ਤੋਂ ਪਹਿਲੀ ਗੱਲ ਤਾਂ ਇਹੀ ਆ ਕਿ ਉਹ ਵਾਪਸ ਭੱਜ ਕੇ ਮੱਧ ਪ੍ਰਦੇਸ਼ ਗਿਆ ਹੋਊਗਾ। ਮੱਧ ਪ੍ਰਦੇਸ਼ ਪੁਲਿਸ ਨੂੰ ਪੂਰੀ ਦੇ ਪੂਰੇ ਨੂੰ ਅਲਰਟ ਕੀਤਾ ਜਾਂਦਾ। ਮੱਧ ਪ੍ਰਦੇਸ਼ ਦੇ ਹਰ ਇੱਕ ਬੱਸ ਸਟੈਂਡ, ਰੇਲਵੇ ਸਟੇਸ਼ਨ, ਹਰ ਕਿਤੇ ਪੁਲਿਸ ਦੀ ਨਿਗਰਾਨੀ ਸ਼ੁਰੂ ਹੋ ਜਾਂਦੀ ਹੈ ਕਿ ਉਹ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸਟਾਪ ਦੇ ਉੱਪਰ ਉਤਰੂਗਾ ਆਪਣੇ ਘਰ ਜਾਣ ਦੇ ਲਈ। ਉਹਦੇ ਘਰ ਦੇ ਆਸੇ-ਪਾਸੇ ਇਲਾਕੇ 'ਚ ਸਭ ਕਿਤੇ ਪੁਲਿਸ ਦੀ ਪੂਰੀ ਤੈਨਾਤੀ ਹੋ ਜਾਂਦੀ ਹੈ। ਜ਼ਿਆਦਾ ਟਾਈਮ ਲੱਗਦਾ ਨਹੀਂ। ਉਸ ਤੋਂ ਬਾਅਦ 23 ਜੁਲਾਈ ਨੂੰ ਕ੍ਰਿਤੀ ਦਾ ਕਤਲ ਹੁੰਦਾ। 26 ਜੁਲਾਈ ਨੂੰ ਅਭਿਸ਼ੇਕ ਨੂੰ ਇੱਕ ਬੱਸ ਸਟੈਂਡ ਤੋਂ ਜਿਹੜੀ ਮੱਧ ਪ੍ਰਦੇਸ਼ ਪੁਲਿਸ ਆ ਉਹ ਗ੍ਰਿਫਤਾਰ ਕਰ ਲੈਂਦੀ ਆ। ਪਰ ਇਹ ਜਿਹੜਾ ਕਿਉਂਕਿ ਕਤਲਕਾਂਡ ਹੋਇਆ, ਕ੍ਰਿਤੀ ਦੀ ਮੌਤ ਹੋਈ ਆ, ਉਹ ਬੰਗਲੌਰ ਹੋਈ ਆ, ਤਾਂ ਮੱਧ ਪ੍ਰਦੇਸ਼ ਪੁਲਿਸ ਅਭਿਸ਼ੇਕ ਨੂੰ ਗ੍ਰਿਫਤਾਰ ਕਰਕੇ ਬੰਗਲੌਰ ਪੁਲਿਸ ਦੇ ਹਵਾਲੇ ਕਰ ਦਿੰਦੀ ਆ। ਪਰ ਇੱਥੇ ਹੁਣ ਇਹ ਆ ਕਿ ਇੱਕ ਕੁਐਸਚਨ ਇਹ ਬਣਦਾ ਕਿ ਜੇ ਕੋਈ ਇਨਸਾਨ ਤੁਹਾਨੂੰ ਤੁਹਾਡੀਆਂ ਸਰਵਿਸਿਜ਼ ਲਈ ਇੰਨੇ ਪੈਸੇ ਦੇ ਰਿਹਾ, ਕਿਉਂਕਿ ਉਸ ਅਪਾਰਟਮੈਂਟ ਦੇ, ਕਿਉਂਕਿ ਉਹ ਬਹੁਤ ਹਾਈ ਸਿਕਿਉਰਿਟੀ ਅਪਾਰਟਮੈਂਟ ਸੀਗਾ ਤੇ ਜਿਹੜਾ ਉਹਦਾ ਕਿਰਾਇਆ ਸੀ ਉਹ ਕਿਰਾਇਆ ਵੀ ਬਹੁਤ ਜ਼ਿਆਦਾ ਸੀ, ਪਰ ਕ੍ਰਿਤੀ ਨੇ ਆਪਣੇ ਵੱਲੋਂ ਆਪਣੇ ਫਰਜ਼ ਅਦਾ ਕੀਤਾ ਉਸ ਅਪਾਰਟਮੈਂਟ ਦੇ ਇੰਨਾ ਮਹਿੰਗਾ ਕਿਰਾਇਆ ਦੇਣ ਦਾ, ਪਰ ਜਿਹੜਾ ਉਹ ਅਪਾਰਟਮੈਂਟ ਦੇ ਓਨਰ ਨੇ, ਉਹਨਾਂ ਨੇ ਆਪਣਾ ਫਰਜ਼ ਅਦਾ ਨਹੀਂ ਕੀਤਾ। ਸਿਕਿਉਰਿਟੀ ਪ੍ਰੋਵਾਈਡ ਕਰਨੀ ਚਾਹੀਦੀ ਸੀ ਤੇ ਇੱਕ ਲੜਕਾ ਰਾਤ ਨੂੰ 11:15 ਵਜੇ ਉਸ ਅਪਾਰਟਮੈਂਟ ਦੇ ਵਿੱਚ ਬਿਨਾਂ ਰੋਕ ਟੋਕ ਦੇ ਦਾਖਲ ਹੋ ਗਿਆ। ਨਾ ਉੱਥੇ ਕੋਈ ਸਿਕਿਉਰਿਟੀ ਗਾਰਡ ਸੀ, ਨਾ ਉੱਥੇ ਕੋਈ ਬਾਇਓਮੈਟ੍ਰਿਕ ਸਿਸਟਮ ਚੱਲ ਰਿਹਾ ਸੀ, ਨਾ ਉੱਥੇ ਕੋਈ ਰਿਸੈਪਸ਼ਨ ਦੇ ਉੱਪਰ ਸੀ। ਤੇ ਇਹੀ ਮਤਲਬ ਇਹੀ ਉਹ ਚੀਜ਼ਾਂ ਨੇ, ਇਹੀ ਉਹ ਛੋਟੀਆਂ ਛੋਟੇ ਇਨਸੀਡੈਂਟ ਹੈ ਜਿਨ੍ਹਾਂ ਦੇ ਕਰਕੇ ਲੋਕ ਅੱਜ ਵੀ ਬਾਹਰ ਜਾਣ ਨੂੰ ਤਰਜੀਹ ਦਿੰਦੇ ਆ ਭਾਰਤ ਨੂੰ ਛੱਡ ਕੇ। ਭਾਵੇਂ ਬਾਹਰ ਜਾ ਕੇ ਉਹ ਵਿਚਾਰੇ ਬਹੁਤ ਸਾਰੀਆਂ ਚੀਜ਼ਾਂ ਕਹਿੰਦੇ ਕਿ ਹਾਂ ਇਕੱਲੇ ਆ, ਉਹ ਸਭ ਕੁਝ ਹੈਗਾ, ਪਰ ਇਹੀ ਉਹ ਚੀਜ਼ਾਂ ਨੇ ਕਿ ਜੇ ਉੱਥੇ ਕੋਈ ਬੋਲਦਾ, ਜੇ ਗੋਰੇ ਤੁਹਾਨੂੰ ਇਹ ਕਹਿੰਦੇ ਆ ਕਿ ਅਸੀਂ ਇਹ ਪ੍ਰੋਵਾਈਡ ਕਰਾਂਗੇ ਤਾਂ ਉਹ ਕਰਦੇ ਆ। ਪਰ ਇਹੀ ਇੱਕ ਬਹੁਤ ਵੱਡੀ ਪ੍ਰੋਬਲਮ ਹੈਗੀ ਆਪਣੇ ਸਮਾਜ ਦੀ। ਛੋਟੀਆਂ-ਛੋਟੀਆਂ ਗੱਲਾਂ ਨੇ, ਪਰ ਇਹਨਾਂ ਹੀ ਛੋਟੀਆਂ ਗੱਲਾਂ ਅਖੀਰ 'ਚ ਜਾ ਕੇ ਦੇਖੋ ਕ੍ਰਿਤੀ ਲਈ ਜ਼ਿੰਦਗੀ ਮੌਤ ਦਾ ਫਰਕ ਪੈ ਗਿਆ। ਉਹ ਬਾਇਓਮੈਟ੍ਰਿਕ ਸਿਸਟਮ ਜਿਹੜਾ ਲਾਇਆ ਸੀ, ਪੁਲਿਸ ਨੇ ਬਾਅਦ 'ਚ ਜਦੋਂ ਤਫਤੀਸ਼ ਕੀਤੀ, ਉਹ ਕਹਿੰਦੇ ਉਹ ਸਿਰਫ ਦੇਖਣ ਨੂੰ ਲਾ ਦਿੱਤਾ ਗਿਆ ਉੱਥੇ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹਦੀ ਕਿਹੜਾ ਵਰਤੋਂ ਹੋਣੀ ਆ, ਉਹਨੂੰ ਇੰਸਟਾਲ ਹੀ ਨਹੀਂ ਕਦੇ ਕੀਤਾ ਗਿਆ। ਮਤਲਬ ਇੱਕ ਕਮਾਲ ਦੀ ਗੱਲ ਆ। ਉਸ ਤੋਂ ਬਾਅਦ ਇਹ ਕਿਹਾ ਗਿਆ ਕਿ 24 ਘੰਟੇ ਦੇ ਲਈ ਗਾਰਡ ਹੋਊਗਾ, ਤੇ ਉਹ ਗਾਰਡ ਵੀ ਰਾਤ ਨੂੰ ਆਪਣੇ ਘਰੇ ਗਿਆ ਹੋਇਆ ਸੀਗਾ ਰੋਟੀ ਖਾਣ ਦੇ ਲਈ, ਤਾਂ ਫਿਰ ਤੁਹਾਡੀ 24 ਘੰਟੇ ਦੀ ਸਰਵਿਸ ਕਿਸ ਚੀਜ਼ ਦੀ ਹੋਈ? ਰਿਸੈਪਸ਼ਨ ਦੇ ਉੱਪਰ ਕੋਈ ਵੀ ਨਹੀਂ ਸੀ। ਤਾਂ ਇਹ ਸਾਰੀਆਂ ਅਣਗਹਿਲੀਆਂ ਨੇ ਇੱਕ ਬਹੁਤ ਹੀ ਹੋਣਹਾਰ, ਪੜ੍ਹੀ ਲਿਖੀ, ਸਿਰਫ ਪੜ੍ਹੀ ਲਿਖੀ ਨਹੀਂ, ਇੱਕ ਇਨਸਾਨੀ ਰੂਪ ਦੇ ਵਿੱਚ ਇੱਕ ਬਹੁਤ ਚੰਗੀ ਕੁੜੀ ਦੀ ਜ਼ਿੰਦਗੀ ਨੂੰ ਉੱਥੇ ਖਤਮ ਕਰਤਾ। ਇਹ ਸੀਗੀ ਜੀ ਕਹਾਣੀ, ਤੇ ਇਹਦੇ ਨਾਲ ਹੀ ਕਹਾਣੀ ਖਤਮ ਹੋ ਗਈ ਕ੍ਰਿਤੀ ਦੀ, ਤੇ ਇਹਦੇ ਨਾਲ ਹੀ ਖਤਮ ਹੁੰਦਾ ਮੇਰਾ ਅੱਜ ਦਾ ਇਹ ਵੀਡੀਓ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ।